ਹਾਅ ਦਾ ਨਾਅਰਾ ਤੱਕ ਨਹੀਂ ਮਾਰਿਆ ਤਾਂ ਸੀਐਮ ਉਲਟਾ ਭੰਗੜੇ ਪਾਉਂਦਾ ਫਿਰਦਾ, ਡਾਂਸ ਕਰਦਾ। ਫਿਰ ਜਦੋਂ ਕਿਸਾਨ ਜੇ ਕੋਈ ਪਰਾਲੀ ਨੂੰ ਅੱਗ ਲਾਉਂਦਾ, ਕੋਈ ਨਾੜ ਨੂੰ ਲਾਉਂਦਾ, ਉਸੇ ਟਾਈਮ ਆਪਣੀ ਜਿਹੜੀ ਸੈਟਲਾਈਟ ਆ ਜਾਂਦੀ ਹੈ, ਪ੍ਰਸ਼ਾਸਨ ਵੀ ਆ ਜਾਂਦਾ, ਪ੍ਰਾਈਵੇਟ ਪ੍ਰਾਈਵੇਟ ਦੀਆਂ ਗੱਡੀਆਂ ਵੀ ਆ ਜਾਂਦੀਆਂ।
ਨਹੀਂ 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 ਨਹੀਂ, ਨਹੀਂ, ਇੱਕ ਗੱਲ ਕਰੋ, ਨਾਲ ਨਾਲ ਜਵਾਬ ਦੇਈ ਚੱਲੋ।
ਹਾਂ, ਦੋ ਜਵਾਬ।
ਆ ਵੀ ਤੁਸੀਂ ਕਹਿੰਦੇ ਭੰਗੜੇ ਪਾਉਂਦਾ, ਤੁਸੀਂ ਸਾਰੀ ਦੁਨੀਆ ਪਾਉਂਦੀ।
ਹਾਂਜੀ
ਜਿੰਨੀ ਫਸਲ ਸੜੀ ਮੈਂ ਸਾਰੀ ਥਾਂ ਤੇ ਜਾ ਕੇ ਆਇਆ, ਸਪੈਸ਼ਲ ਗਰਦੌਰੀ ਹੋ ਰਹੀ ਹੈ।
ਹਾਂਜੀ।
ਜਿਹਦੀ ਕਣਕ ਸੜੀ ਉਹਨੂੰ ਉਹਦਾ ਮੁਆਵਜ਼ਾ ਮਿਲੇਗਾ, ਜਿਹਦਾ ਨਾੜ ਸੜਿਆ ਤੇ ਜਿਹੜੇ ਕਿਤੇ ਆਪਣੀ ਨੈਗਲੀਜੈਂਸੀ ਨਾਲ ਆਪ ਲਾਈ ਹੈ, ਲਾਉਂਦੀ ਤਾਂ ਥੋੜੀ ਜਿਹੀ ਵੱਧ ਹੋਊਗੀ, ਉਹ ਹੋ ਜਾਂਦੀ ਹੋਰ।
ਹੂੰ। ਸੀਐਮ ਦਾ ਇੱਕ ਬਿਆਨ ਵੀ ਨਹੀਂ ਆਇਆ।
ਇਹ ਤਾਂ ਕੋਈ ਨਹੀਂ ਉਹਨੇ ਕਿਹਾ ਵੀ ਅਸੀਂ ਜਿਹੜਾ ਵੀ ਕਿਸੇ ਦਾ ਨੁਕਸਾਨ ਹੋਇਆ, ਜਿਹੜਾ ਕੁਦਰਤੀ ਹੋਇਆ, ਠੀਕ ਹੈ, ਤੇ ਹੁਣ ਆਪਣੀ ਨੈਗਲੀਜੈਂਸੀ ਨਾਲ ਕਣਕ ਦਾ ਤਾਂ ਫਿਰ ਵੀ ਦੇਣਾ ਭਾਵੇਂ ਨੈਗਲੀਜੈਂਸੀ।
ਕਿਸਾਨ ਤੇ ਤਾਂ ਆਪਾਂ ਪੰਜ ਮਿੰਟਾਂ ਦੇ ਵਿੱਚ ਆਪਾਂ ਐਫ ਦਰਜ ਕਰ ਦਿੰਦੇ ਹਾਂ ਜਦੋਂ ਨਾੜ ਨੂੰ ਅੱਗ ਲੱਗੀ ਉਸੇ ਟਾਈਮ।
ਉਹ ਸੈਟਲਾਈਟ ਕੀ ਹੁਣ ਚੱਲੀ ਨਹੀਂ ਸਰ।
ਹੁਣ ਹੁਣ ਕਿਉਂ ਚੱਲਦੀ ਉਹ ਸੈਟਲਾਈਟ?
ਉਦੋਂ ਤਾਂ ਸਾਡੇ ਇਹ ਰਾਜ ਨੰਬਰ ਤੇ ਪਹਿਲੇ ਆ ਜਾਂਦੇ।
ਜਿਹੜੀ ਜਿਹੜੇ ਕਿਸਾਨ ਨੇ ਜਿਹੜਾ ਕਿਸਾਨ ਕੰਬਾਈਨ ਲਾਈ ਸੀ, ਉਹਦੀ ਆਪਣੇ ਵਿੱਚੋਂ ਹੀ ਕੰਬਾਈਨ ਨੂੰ ਅੱਗ ਲੱਗੀ ਜਾਂ ਥ੍ਰੈਸ਼ਰ ਨੂੰ ਤੂੜੀ ਬਣਾਉਣ, ਉਹਦੇ ਵਿੱਚੋਂ ਕੱਢ ਕੇ ਬਾਹਰ ਛੱਟੀ ਲੱਗ ਗਈ, ਆਸੇ ਪਾਸੇ ਨੁਕਸਾਨ ਕੀਤਾ, ਫਿਰ ਹੁਣ ਕੀ ਕਿਸਾਨ ਦੇ ਖਿਲਾਫ ਕੀਤਾ?
ਹੂੰ। ਫਿਰ ਜਿਹੜੇ ਅਹ, ਚੌਂਕ ਜਿਹੜਾ ਆਦਰਸ਼ ਸਕੂਲ ਆ ਜਿਹੜਾ ਬਠਿੰਡੇ, ਉਹ ਜਿਹੜੀ ਭ੍ਰਿਸ਼ਟ ਮੈਨੇਜਮੈਂਟ, ਉਹ ਸਰਕਾਰ ਸਰਕਾਰ ਨਹੀਂ, ਸਾਨੂੰ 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 ਜਥੇਬੰਦੀ ਨੇ ਆਪ
ਉਹ ਚੌਕੇ ਦਾ ਮਸਲਾ ਆਪਾਂ ਇੱਥੇ ਆਪਣੀ ਗੱਲ ਕਰੀਏ, ਆਪਾਂ ਆਪਾਂ ਆਪਣੇ ਹਲਕੇ ਦੀ ਗੱਲ ਕਰੀਏ, ਆਪਾਂ ਚੌਕੇ ਵਾਲਾ ਉੱਥੋਂ ਵਾਲੀ ਕਰ ਲਓਗੇ, ਉੱਥੋਂ ਵਾਲੀ ਜਥੇਬੰਦੀ ਉੱਥੇ ਗੱਲ ਕਰ ਲਓਗੇ, ਆਪਾਂ ਆਪਣੀ ਕਰੀਏ।
ਚਲੋ
ਉਹ ਉਹਨਾਂ ਉਹਨਾਂ ਦੇ ਜਿਹੜਾ ਜ਼ਬਰ ਢਾਇਆ ਗਿਆ, ਤੇਰਾਂ ਮਹੀਨੇ ਜਿਹੜੀ ਬੱਚੀ ਉਹ ਵੀ ਚੱਕ ਕੇ ਜੇਲ੍ਹ 'ਚ ਸਿੱਟੀ ਗਈ। ਪ੍ਰਸ਼ਾਸਨ ਡੀਸੀ ਸਾਹਿਬ ਨੇ ਵੀ ਕਹਿ ਦਿੱਤਾ ਵੀ ਜਿਹੜੀ ਮੈਨੇਜਮੈਂਟ ਹੈ ਭ੍ਰਿਸ਼ਟ ਆ, ਉਹਨਾਂ ਦੇ ਕਿਉਂ ਨਹੀਂ ਕਾਰਵਾਈ ਹੋਈ? ਉਲਟਾ ਕਿਸਾਨ ਕੁੱਟੇ ਗਏ, ਜੇਲ੍ਹਾਂ ਦੇ ਇਰਾਦਾ ਕਤਲ ਵਰਗੇ ਪਰਚੇ ਦੇ ਗਏ ਸਿੱਧੇ ਸਿੱਖਿਆ ਵਿਭਾਗ ਨੂੰ ਢਾਈ ਮਹੀਨਾ ਰਿਪੋਰਟ ਗਏ।
ਪ੍ਰਸ਼ਾਸਨ ਅਧਿਕਾਰੀ ਡੀਸੀ ਸਾਹਿਬ ਦੀ ਡਿਊਟੀ ਲੱਗੀ ਹੋਈ ਹੈ। ਪਹਿਲਾਂ ਹਾਲਾਂਕਿ ਮੈਨੂੰ ਪਤਾ ਨਹੀਂ, ਪਰ ਮੈਨੂੰ ਫਿਰ ਵੀ ਪਤਾ ਹੈ ਕਿ ਪ੍ਰੋਸੈਸ ਕੀ ਹੈ, ਕਿ ਮੈਂ ਵੀ ਨੌਕਰੀ ਕੀਤੀ ਹੈ, ਵੀ ਉਹ ਉਹਨਾਂ ਦੀ ਡਿਊਟੀ ਬਣਦੀ ਹੈ ਡੀਸੀ ਸਾਹਿਬ ਦੀ, ਉਹ ਪੜਤਾਲ ਕਰਨਗੇ, ਜਿਹੜੇ ਦੋਸ਼ੀ ਉਹਨਾਂ ਦੇ ਖਿਲਾਫ ਕਰਨਗੇ।
ਤੁਹਾਡੀ ਜਥੇਬੰਦੀ ਸਾਰੇ ਧਰਨਿਆਂ 'ਚ ਨਿਕਲ ਕੇ ਬਣੀ ਹੈ। ਫਿਰ ਲੋਕਾਂ ਨੇ ਤਾਮਾ ਲਾਤਾ ਤੁਹਾਡੇ ਤੇ। ਫਿਰ ਰਿਕਾਰਡ ਏ, ਰਿਕਾਰਡ ਏ ਕਿ ਬਾਨਵੇਂ ਬਾਨਵੇਂ ਐਮਐਲ ਕਿਸੇ ਸਰਕਾਰ ਦੇ ਚੱਕਰ ਬਣੇ ਨਹੀਂ।
ਤੁਹਾਡੇ ਤੇ ਨਹੀਂ, ਆਪਣੇ ਆਪ ਤੇ, ਸਾਡੇ ਤੇ ਨਹੀਂ, ਆਪਣੇ ਆਪ ਤੇ। ਆਪਾਂ ਸਾਰਿਆਂ ਨੇ
ਹੁਣ ਰਾਜਧਾਨੀ ਆ ਚੰਡੀਗੜ੍ਹ, ਇਹ ਪਾਕਿਸਤਾਨ ਦੀ ਕਿ ਸਾਡੇ ਪੰਜਾਬ ਦੀ ਕਿ ਸਾਡੀ ਰਾਜਧਾਨੀ ਆ ਜਿਹੜੀ ਰਾਜਧਾਨੀ ਆ? ਪਰ ਹੁਣ ਅਸੀਂ ਸਾਰਿਆਂ ਨੇ ਤੁਹਾਨੂੰ ਭੱਲੇ ਭੇਜਿਆ ਆਪਣੇ ਰਾਜਧਾਨੀ ਦੇ ਵਿੱਚ, ਉੱਥੇ ਸਾਨੂੰ ਜਾਣ ਦਾ ਆਰਡਰ ਨਹੀਂ। ਪਾਕਿਸਤਾਨ ਦੀ ਰਾਜਧਾਨੀ ਫਿਰ ਸਾਨੂੰ ਕਿਉਂ ਨਹੀਂ ਜਾਂਦਾ?
ਵੀ ਆਪਣੀ ਹੈ, ਕੌਣ ਜਾਂਦੇ ਇਹ ਜਿਹੜਾ ਜਿੱਥੇ ਆਰ ਆਰਡਰ ਦੀ ਸਥਿਤੀ ਹੋ ਜਾਂਦੀ, ਜਿਵੇਂ ਆਪਾਂ ਸੜਕਾਂ ਚੁੱਕੀਆਂ ਨੇ, ਆਪਾਂ ਸੜਕਾਂ ਰੋਕਦੇ ਹਾਂ, ਤਾਂ ਮੈਂ ਤੇ ਇਹੀ ਪਹਿਲਾਂ ਹੀ ਕਹਿੰਦਾ ਹੁੰਦਾ ਵੀ ਸੜਕਾਂ ਨਾ
ਅਸੀਂ ਕਿਹੜਾ ਕਿਹੜਾ ਵਿਰੋਧ ਕੀਤਾ, ਕਿਹਦਾ ਮਾੜਾ ਕੀਤਾ
ਸੜਕਾਂ ਦਾ ਅਸੀਂ
ਰੋਕੋ,
ਸਰ?
ਧਰਨੇ ਚੱਕਦੇ
ਆਪਾਂ ਬੈਠ ਕੇ
ਉਹਨੇ ਉਹਨੇ
ਚੱਕਦੇ
ਹੁਣ ਇਹੀ ਇਹੀ ਗੱਲ ਅੱਗੇ ਪਿੱਛੇ ਵੀ ਸੁਣੋ ਬਾਬਾ ਜੀ, ਗੱਲ ਸੁਣੋ,
ਸਵਾਲ ਸਾਨੂੰ ਨਹੀਂ ਸੀ ਆਉਂਦੇ ਜਿੰਨੇ ਤੁਸੀਂ ਚੋਣ ਮੈਨੀਫੈਸਟੋ ਦੇ ਦਿੱਤੇ ਨੇ।
ਕੋਈ ਨੀ,
ਇਹ
ਅਸੀਂ ਵੀ ਸਾਡੇ ਨਾਲ
ਗੱਲ
ਗੱਲ ਅੱਗੇ ਪਿੱਛੇ ਵੀ ਹੁੰਦੀ
ਸਾਰੀਆਂ ਜਾਣਗੇ।
ਤਾਂ ਸੁਣੋ।
ਬਾਬਾ, ਇਹ ਗੱਲ ਅੱਗੇ ਪਿੱਛੇ ਵੀ ਸਕੂਲ ਦਾ
ਹਾਂ ਸਰ, ਕਰੋ
ਹਾਂ,
ਤੁਸੀਂ ਕੰਮ ਕਰੋਗੇ ਤਾਂ ਉਹ ਵੈਸੇ ਤੁਸੀਂ
ਤੇ ਮੇਰੇ ਦਫ਼ਤਰ
ਐਪਰੀਸ਼ੀਏਟ ਤੁਸੀਂ ਕਰਾਂਗੇ।
ਕਰੋਗੇ ਕੰਮ,
ਜੇ ਤੁਸੀਂ ਕਰੋ ਕੰਮ, ਅਸੀਂ ਐਪਰੀਸ਼ੀਏਟ ਵੀ ਕਰਾਂਗੇ।
ਆ ਕੱਲ ਪਰਸੋਂ ਸੁਣ ਲਓ, ਆਪਣੇ ਜੀ ਸਾਡੀਆਂ
ਉਹਦਾ ਆਵਾਜ਼ ਆਪੇ ਹੀ ਆਉਣੀ ਹੈ।
ਚਲ ਜਾਣ ਦੋ, ਸਾਰੇ ਜਾਣੇ ਸਾਈਡ ਹੋ।
ਟਰਾਲੀਆਂ ਉੱਤੇ ਰਹਿ ਗਈਆਂ, ਪਰ ਜਿੱਦਾਂ ਦੀ ਟਰਾਲੀਆਂ ਰਹਿ ਗਈਆਂ, ਆਪਾਂ ਤੁਸੀਂ ਮਤਲਬ ਸਾਨੂੰ ਦੇ ਦਿਓ ਤੇ ਮੈਂ ਐਸਐਸਪੀ ਪਟਿਆਲੇ ਨੂੰ ਲਿਖਦਾ ਕਿ ਮੇਰੇ ਹਲਕੇ ਦੇ ਫਲਾਣੇ ਫਲਾਣੇ ਕਿਸਾਨ ਦੀ ਇਸ ਤਰ੍ਹਾਂ ਦੀ ਟਰਾਲੀ ਸੀ, ਉੱਥੇ ਚੋਰੀ ਹੋ ਗਈ, ਪੇਸ਼ ਕਰਕੇ ਦਿਓ।
ਚਲੋ ਚੱਲੀਏ,
ਨਹੀਂ ਉੱਥੇ ਮਿਲੇ ਸੀ।
ਚਲੋ ਚੱਲੀਏ, ਚਲੋ ਜਾਣ ਦੋ।
ਚਲੋ ਇੱਕ ਮਿੰਟ, ਐ ਟਰਾਲੀ ਦਾ ਤਾਂ ਚਲੋ ਨਕਸ਼ਾ ਦਿੱਤਾ ਜਾਊ, ਜਿਹੜੀ ਖੰਡ ਚੋਰੀ ਹੋਈ ਉਹਦਾ ਦੱਸੋ ਕਿਸ ਹਿਸਾਬ ਨਾਲ ਆਪ ਤੁਸੀਂ ਸਰਾਰੀ ਵਿਰੋਧ ਕੀਤਾ, ਕਿਸ ਵਿਸ਼ੇ ਲੈ ਕੇ ਕੀਤਾ ਹੈ?
ਅਸੀਂ ਜੋ ਇਹਨਾਂ ਦਾ ਵਿਰੋਧ ਕੀਤਾ, ਜੋ ਇਹ ਸਰਕਾਰਾਂ ਨੇ ਵਾਅਦੇ ਕੀਤੇ ਸਨ, ਸਾਡੇ ਕੋਲ ਚੰਪਾ ਪਿੰਡ ਦੇ ਵਿੱਚ ਸਕੂਲ ਦਾ ਮਸਲਾ ਸੀ। ਸਾਡੀਆਂ ਭੈਣਾਂ ਉੱਥੇ ਜੋ ਆਗੂ ਸਨ ਕਿਸਾਨ ਜਥੇਬੰਦੀ ਦੀਆਂ, ਜੋ ਆਪਦੇ ਹੱਕਾਂ ਵਾਸਤੇ ਲੜਦੀਆਂ, ਜਿਹਨਾਂ ਵਿੱਚ ਇਹਨਾਂ ਦਾ ਵਿੱਚ ਲੁੱਟਮਾਰ ਬਹੁਤ ਕਰ ਰਹੀਆਂ ਸਰਕਾਰਾਂ, ਉਹਨਾਂ ਕਰਕੇ ਉਹਨਾਂ ਦਾ ਵਿਰੋਧ ਕਰਦੇ ਉਹਨਾਂ ਤੇ ਇਹਨਾਂ ਕੁੱਟਮਾਰ ਕੀਤੀ, ਜੇਲ੍ਹਾਂ ਸੱਟੇ, ਸਾਡੇ ਬਿਨ ਹੱਥਾਂ ਲੋਕਾਂ ਤੇ ਇਹਨਾਂ ਡਾਂਗਾਂ ਚਲਾਈਆਂ, ਉਹਦੇ ਕਰਕੇ ਵੀ ਅਸੀਂ ਇਹਨਾਂ ਦਾ ਵਿਰੋਧ ਕੀਤਾ। ਬਾਕੀ ਜਦੋਂ ਅੱਗਾਂ ਲੱਗਦੀਆਂ ਰਹੀਆਂ ਪਹਿਲਾਂ, ਉਦੋਂ ਇਹਨਾਂ ਦੀ ਸੈਟਲਾਈਟ ਜਿਹੜੀ ਸੀ ਉਹ ਦਿਸ ਪੈਂਦੀ ਸੀ। ਹੁਣ ਸਾਡੀਆਂ ਕਿੰਨੀਆਂ ਸਾਡੇ ਆ ਗੁਰੂ ਸਾਹਿਬ ਇਲਾਕੇ 'ਚ ਕਿੰਨੀ ਅੱਗ ਲੱਗ ਗਈ, ਕਿੰਨੀ ਕਣਕ ਸੜ ਗਈ ਆ, ਉੱਥੇ ਕੋਈ ਨਾ ਕੋਈ ਇਹਨਾਂ ਦਾ ਅਧਿਕਾਰੀ ਨਹੀਂ ਗਿਆ। ਉਹੀ ਮੰਗਣ ਲੈ ਕੇ ਅੱਜ ਅਸੀਂ ਪਹਿਲਾਂ ਪਹਿਲਾਂ ਕਾਂਗੇ ਪਿੰਡ 'ਚ ਅਸੀਂ ਇਹਨਾਂ ਨੂੰ ਸਵਾਲ ਜਵਾਬ ਪੁੱਛਦੇ, ਸਾਡੇ ਕੋਲ ਭੱਜ ਆਇਆ।
ਚਾਹ ਪਾਣੀ ਘਰੇ ਚੱਲਦਾ ਹੀ ਨਾਲ ਹੀ।
ਅੱਜ ਹੁਣ ਸਾਡੇ ਤੱਕ ਅਸੀਂ ਇੱਥੇ ਸਵਾਲ ਜਵਾਬ ਪੁੱਛਣੇ ਸੀ ਤੱਥਾਂ ਦੇ ਆਧਾਰ ਤੇ, ਇੱਥੋਂ ਹੀ ਸਾਡੇ ਕੋਲ ਭੱਜ ਗਿਆ। ਅਸੀਂ ਇਹ ਸਰਕਾਰ ਦੀ ਪੂਰੀ ਵਿਰੋਧਤਾ ਕਰਦੇ ਹਾਂ ਕਿ ਇਹ ਸਰਕਾਰ ਬਹੁਤ ਮਾੜੀ ਹੈ, ਚੰਗੀ ਨਹੀਂ ਗੀ ਸਰਕਾਰ। ਇਹਨਾਂ ਦੇ ਇਹ ਜਿੰਨੇ ਲਾਰੇ ਰਹਿ ਗਿਆ, ਜੋ ਇਹਨਾਂ ਵਾਅਦੇ ਕੀਤੇ ਪੰਜ ਪੰਜ ਇੱਕ ਇੱਕ ਹਜ਼ਾਰ ਦੇ ਬੀਬੀਆਂ ਨਾਲ ਪੱਚੀ ਸੌ ਰੁਪਈਆ ਪੈਨਸ਼ਨ, ਉਹ ਕੋਈ ਨਹੀਂ, ਸਾਰੇ ਗੱਲਾਂ 'ਚ ਰਹਿ ਗਿਆ, ਸਾਰੀਆਂ ਕਿਤਾਬਾਂ ਦੇ ਵਿੱਚ ਲਿਖੀਆਂ ਗੱਲਾਂ ਪਈਆਂ, ਉਹ ਕੁਛ ਨਹੀਂ ਕੀਤੇ। ਤੇ ਅਸੀਂ ਇਹਨਾਂ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ
ਵਿਰੋਧ ਕੀਤਾ ਗਿਆ ਕਿਸ ਵਿਸ਼ੇ?
ਫੌਜਾ ਸਿੰਘ ਦਾ ਗਿਆ ਕਿਉਂਕਿ ਸਿੱਖਿਆ ਨੀਤੀ ਦੇ ਨਾਲ ਜਿਹੜਾ ਬੇੜਾ ਗਰਕ ਕਰ ਦਿੱਤਾ। ਮਾਨਸਾ ਜਿਹੜੇ ਜ਼ਿਲ੍ਹੇ ਦੇ ਅੰਕੜੇ ਨੇ, ਬਿਆਸੀ ਪਰਸੈਂਟ ਜਿਹੜੇ ਸਕੂਲ ਨੇ ਬਿਨਾਂ ਪ੍ਰਿੰਸੀਪਲ ਤੋਂ ਨੇ। ਸਿਰਫ ਇੱਕ ਡਰਾਮੇਬਾਜ਼ੀ ਆ, ਜਿਹੜੀ ਬਿਲਡਿੰਗਾਂ ਬਣੀਆਂ ਹੋਈਆਂ ਨੇ ਉਹਨਾਂ ਨੂੰ ਰੰਗ ਮਾਰ ਕੇ, ਕਲੀ ਮਾਰ ਕੇ ਤੇ ਉਦਘਾਟਨ ਕਰ ਰਹੇ ਨੇ। ਕਿਉਂਕਿ ਇਹਨਾਂ ਨੇ ਪਹਿਲਾਂ ਜਦੋਂ ਸਰਕਾਰ ਬਣਾਉਣ ਵੇਲੇ ਇਹ ਗੱਲ ਕੀਤੀ ਸੀ ਵੀ ਜਿਹੜਾ ਮਜ਼ਦੂਰ ਦਾ ਨਾਂ ਲਿਖਿਆ ਜਾਊਗਾ, ਮਿਸਤਰੀ ਦਾ ਨਾਂ ਲਿਖਿਆ ਜਾਊਗਾ, ਤੇ ਪਰ ਹੁਣ ਉਹਦੇ ਉੱਤੇ ਆਪਣਾ ਜਿਹੜਾ ਵੱਡੇ ਵੱਡੇ ਅੱਖਰਾਂ ਦੇ ਵਿੱਚ ਨਾਂ ਲਿਖਾ ਰਹੇ, ਹੋਰ ਕੁਝ ਨਹੀਂ। ਬੇੜਾ ਗਰਕ ਕਰਤਾ ਸਿੱਖਿਆ ਨੀਤੀ ਦਾ।
ਤੇ ਦੂਜਾ ਜਿਹੜਾ ਚੌਂਕੇ ਪਿੰਡ ਦਾ ਮਸਲਾ ਹੈ ਜੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ, ਚੌਂਕੇ ਪਿੰਡ ਦਾ ਮਸਲਾ ਜੀ, ਉੱਥੇ ਜਿਹੜਾ ਚੌਂਕੇ ਪਿੰਡ ਦੇ ਵਿੱਚ ਜਿਹੜੀ ਮੈਨੇਜਮੈਂਟ ਆ ਜੀ, ਉਹ ਭ੍ਰਿਸ਼ਟ ਮੈਨੇਜਮੈਂਟ ਆ। ਕਿਉਂਕਿ ਜਿਹੜਾ ਡੀਸੀ ਸਾਹਿਬ ਨੇ ਜ਼ਿਲ੍ਹਾ ਪ੍ਰਸ਼ਾਸਨ ਨੇ ਜਿਹੜੀ ਰਿਪੋਰਟ ਦੇ ਦਿੱਤੀ ਆ ਵੀ ਜਿਹੜਾ ਉਹ ਮੈਨੇਜਮੈਂਟ ਆ ਬਿਲਕੁਲ ਭ੍ਰਿਸ਼ਟ ਆ ਮੈਨੇਜਮੈਂਟ ਆ, ਪਰ ਜਿਹੜੀ ਇਹ ਸਰਕਾਰ ਆ ਮੈਨੇਜਮੈਂਟ ਦੇ ਉੱਤੇ ਉਹ ਉਹਨਾਂ ਦੇ ਹੱਥ ਕੰਡੇ ਦੇ ਉੱਤੇ ਉਹਨਾਂ ਦੇ ਖੜੀ ਆ ਸਰਕਾਰ ਜਿਹੜੀ। ਤੇ ਢਾਈ ਮਹੀਨੇ ਹੋ ਗਏ ਜਿਹੜੀ ਰਿਪੋਰਟ ਗਈ ਨੂੰ ਸਿੱਖਿਆ ਨੀਤੀ ਉੱਥੇ ਪਹੁੰਚੀ ਹੋਈ ਨੂੰ, ਕੋਈ ਕਾਰਵਾਈ ਨਹੀਂ ਕੀਤੀ। ਉਲਟਾ ਕੀ ਹੋਇਆ ਵੀ ਜਿਹੜਾ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ, ਬੇਰੁਜ਼ਗਾਰੀ ਦਾ ਜਿਹੜੇ ਅਧਿਆਪਕ ਸੀ ਉਹਨਾਂ ਨੂੰ ਕੁੱਟਿਆ ਗਿਆ, ਕਿਸਾਨਾਂ ਨੂੰ ਕੁੱਟਿਆ ਗਿਆ, ਸਾਡੇ ਉਹ ਭਗਤ ਜਿਹੜਾ ਉਹਦੇ ਤੇ ਛੜਾਇਆ ਗਿਆ, ਜਿਹੜੀ ਹਰਿੰਦਰ ਬਿੰਦੂ ਸੀ ਉਹਨੂੰ ਕੁੱਟਿਆ ਗਿਆ।
ਠੀਕ ਠੀਕ
ਇੱਕ ਤੇਰਾਂ ਮਹੀਨੇ ਦੀ ਜਿਹੜੀ ਬੱਚੀ ਸੀ ਉਹਨੂੰ ਵੀ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਉਲਟਾ ਮੈਨੇਜਮੈਂਟ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਉਲਟਾ ਜਿਹੜਾ ਕਿਸਾਨਾਂ ਦੀ ਕੁੱਟਮਾਰ ਕੀਤੀ।
ਠੀਕ ਹੈ, ਤਾਂ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।